ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਠੀਕ ਹੀ ਹੋਵੋਗੇ। ਇੱਕ ਆਪਾਂ ਪਹਿਲਾਂ ਵੀਡੀਓ ਪਾਈ ਤੀ ਬਰਸੀਨ ਦੀ, ਜਿਹੜੀ ਆਪਾਂ ਲੁਧਿਆਣਿਓਂ ਬੀਜ ਲਿਆਏ ਤੀ ਯੂਨੀਵਰਸਿਟੀ ਚੋਂ। ਬਹੁਤ ਵੀਰਾਂ ਦੇ ਕਮੈਂਟ ਆਏ ਨੇ, ਲੋਕ ਗਾਲਾਂ ਵੀ ਕੱਢਦੇ ਨੇ ਉਹ ਚ ਵੀ 4 ਫੁੱਟ ਦੀ ਬਰਸੀਨ ਹੈ ਨਹੀਂ। ਜਿਹੜੀ ਗੱਲ ਰਹੀ ਮਗਰਲੀ ਬਰਸੀਨ ਦੀ, ਉਹ ਤੁਸੀਂ ਇੱਥੇ ਪਿੰਡ ਆ ਕੇ ਵੀ ਦੇਖ ਸਕਦੇ ਹੋ। ਉਹ ਬਰਸੀਨ ਆ ਜਿਹੜੀ, ਉਹ ਜਮਾ ਖਰਾਬ ਹੋਈ ਹੋਈ ਆ, ਦੇਖ ਲਓ ਥੱਲੇ ਡਿੱਗੀ ਹੋਈ ਹੈਗੀ। ਘਸੀੜ ਦਾਤੀ ਨਾਲ ਖਿੱਚ ਖਿੱਚ ਕੇ ਵੱਢ ਦਿਆਂਗੇ ਇਹ। ਤੇ ਬਾਕੀ ਤੁਸੀਂ ਕਹਿੰਦੇ ਹੋ 4 ਫੁੱਟ ਦੀ ਹੈ ਨਹੀਂ ਬਰਸੀਨ, ਆਹ ਦੇਖ ਲਓ, ਇਹ ਹੈਗੀ ਹੈਗੀ ਬਈ। ਐਵੇਂ ਹੀ ਵਾਧੂ ਕਮੈਂਟ ਨਾ ਕਰਿਆ ਕਰੋ, ਆ ਕੇ ਭਾਵੇਂ ਦੇਖ ਲਿਓ, 4 ਫੁੱਟ ਦੀ ਬਰਸੀਨ ਹੈਗੀ ਹੈਗੀ। ਐਵੇਂ ਵਾਧੂ ਕਮੈਂਟ ਕਰਨ ਦਾ ਕੋਈ ਫਾਇਦਾ ਨਹੀਂ, ਪਹਿਲਾਂ ਸਾਰੀ ਜਾਂਚ ਕਰ ਲਿਆ ਕਰੋ, ਫੇਰ ਗਾਲਾਂ ਕੱਢਿਆ ਕਰੋ। ਐਵੇਂ ਵਾਧੂ ਵਿਹਲੇ ਬੈਠੇ ਗਾਲਾਂ ਕੱਢੀ ਜਾਂਦੇ ਹੋਗੇ। ਉੱਥੇ ਲੁਧਿਆਣੇ ਜਾ ਕੇ ਤੁਸੀਂ ਬੀਜ ਲਿਆ ਕੇ ਵਰਤ ਕੇ ਦੇਖੋ, ਫੇਰ ਤੁਹਾਨੂੰ ਪਤਾ ਲੱਗੂਗਾ। ਐਵੇਂ ਵਾਧੂ ਕਮੈਂਟ ਕਰਨ ਦਾ ਕੋਈ ਫਾਇਦਾ ਨਹੀਂ। ਹੋਰ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਕਰ ਲਓ ਫੋਲੋ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਹਾਂਜੀ, ਧੰਨਵਾਦ।